ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸੰਗਤ ਦੇ ਨਾਲ ਸਾਡੇ ਜਿਹੜਾ ਸਾਡੀ ਕਲੋਨੀ ਆ, ਉੱਥੇ gurdwara ਸਾਹਿਬ ਆ, ਉੱਥੋਂ ਬੱਸ ਜਾਂਦੀ ਹਰ ਮਹੀਨੇ, ਤੇ ਅਸੀਂ ਅੱਜ ਸੋਚਿਆ ਕਿ ਅਸੀਂ ਵੀ ਜਾਈਏ ਤੇ ਬਹੁਤ ਆਨੰਦ ਆਉਂਦਾ ਸੰਗਤਾਂ ਦੇ ਨਾਲ ਜਾ ਕੇ, ਤਾਂ ਹੋਰ ਵੀ ਮਜ਼ਾ ਆਉਂਦਾ ਹੈ। ਇੱਕ ਵੈਦਰ ਵੀ ਬਹੁਤ ਵਧੀਆ ਸੀ, ਮੀਂਹ ਪੈ ਰਿਹਾ ਸੀਗਾ। ਤੇ ਦੇਖੋ ਨਾ, ਇਹ ਬਿਆਸ ਦਾ ਦਰਿਆ ਆ, ਬਿਲਕੁਲ ਭਰਿਆ ਪਿਆ ਸੀ ਉੱਪਰ ਤੱਕ। ਮੇਰੇ ਕੋਲ ਵੀਡੀਓ ਜ਼ਿਆਦਾ ਨਹੀਂ ਬਣਾ ਹੋਈ, ਜਿਹੜੀ ਸਟਾਰਟਿੰਗ ਤੋਂ ਤਾਂ ਬਹੁਤ ਹੀ ਜ਼ਿਆਦਾ ਹੈਵੀ ਸੀਗਾ, ਫਲੋ ਬਹੁਤ ਸੀਗਾ। ਤੇ ਆ ਸੰਗਤਾਂ ਸਾਡੀਆਂ ਬੈਠੀਆਂ ਬੱਸ ਦੇ ਵਿੱਚ ਤੇ ਸਾਰੇ ਖੁਸ਼ ਸੀਗੇ ਕਿ ਜ਼ਿਆਦਾ ਖੁਸ਼ ਇਹ ਵੀ ਸੀਗੇ, ਅਸੀਂ ਚਲੋ ਬਾਬਾ ਜੀ ਦੇ ਘਰ ਜਾ ਰਹੇ ਤਾਂ ਵੈਦਰ ਵੀ ਬਹੁਤ ਵਧੀਆ ਸੀ। ਤੇ ਸਭ ਤੋਂ ਪਹਿਲਾਂ ਅਸੀਂ ਗਏ gurdwara ਸਾਹਿਬ, ਸ਼ਹੀਦੀਆਂ gurdwara ਸਾਹਿਬ ਇੱਧਰ ਅੰਮ੍ਰਿਤਸਰ ਦੇ ਕੋਲ। ਤੇ ਇੱਥੇ ਅਸੀਂ ਵੀ ਸਾਡੀ ਸੰਗਤ ਹੀ ਸੀਗੀ, ਕਿਉਂਕਿ ਟਾਈਮ ਵੀ ਘੱਟ ਹੀ ਸੀ ਹੱਲੇ, ਇੱਕ ਦਿਨ ਵੀ ਬੁੱਧਵਾਰ ਦਾ ਸੀਗਾ, ਸੰਡੇ ਵਾਲੇ ਦਿਨ ਹੁੰਦਾ ਰਸ਼। ਤੇ gurdwara ਸਾਹਿਬ ਦੇਖੋ ਕਿੰਨਾ ਸੋਹਣਾ gurdwara ਸਾਹਿਬ, ਗੁਰੂ ਦੇ ਘਰ ਤਾਂ ਸਾਰੇ ਹੀ ਸੋਹਣੇ ਹੁੰਦੇ ਆ। ਨਿਸ਼ਾਨ ਸਾਹਿਬ ਦੇਖੋ। ਤੇ ਬਸ ਅਸੀਂ ਇੱਥੇ ਮੱਥਾ ਟੇਕਿਆ, ਸਾਡੀ ਸੰਗਤ ਸੀ ਇੱਥੇ, ਹੋਰ ਹੈ ਹੀ ਨਹੀਂ ਸੀ, ਇੱਕ ਦੋ ਜਣੇ ਹੋਣੇ ਕੋਈ। ਤੇ ਉਸ ਉਹ ਬਹੁਤ ਖੁਸ਼ ਹੋਏ gurdwara ਸਾਹਿਬ ਵਾਲੇ, ਸਾਨੂੰ ਵਾਰ-ਵਾਰ ਪੁੱਛਣ ਕਿੱਥੋਂ ਆਈਆਂ ਸੰਗਤ, ਕਿੱਥੋਂ ਬੱਸ ਆਈ ਆ। ਅਸੀਂ ਕਿਹਾ ਅਸੀਂ ਲੁਧਿਆਣੇ ਤੋਂ ਆਏ ਆ। ਤੇ ਬੜੇ ਖੁਸ਼ ਹੋਏ ਕਿ ਕਿੰਨੀ ਸੰਗਤ ਇੱਕਦਮ ਇਕੱਠੀ ਆਈ gurdwara ਸਾਹਿਬ। ਤੇ ਦੇਖੋ ਅਸੀਂ ਦਰਬਾਰ ਸਾਹਿਬ ਪਹੁੰਚੇ। ਦਰਬਾਰ ਸਾਹਿਬ ਦੇਖੋ ਕਿੰਨਾ ਆਨੰਦ ਆਉਂਦਾ, ਕਿੰਨਾ ਸਕੂਨ ਆਉਂਦਾ, ਕਿੰਨਾ ਸੋਹਣਾ ਗੁਰੂ ਘਰ। ਦੇਖੋ ਗੁਰੂ ਦੇ ਘਰ ਕਿੰਨੇ ਸੋਹਣੇ ਹੁੰਦੇ ਆ। ਸਾਰੇ ਆਪਣਾ ਆਪਣਾ ਮੱਥਾ ਟੇਕ ਰਹੇ ਆ ਸ਼ਰਧਾ ਪੂਰਵਕ, ਆਪਣੇ ਆਪਣੇ ਮਨੋਕਾਮਨਾ ਬਾਬਾ ਜੀ ਤੋਂ ਪੂਰੀ ਕਰਦੇ ਆ, ਆਪਣੀ ਹਾਜ਼ਰੀ ਲਵਾਉਂਦੇ ਆ। ਤੇ ਬਸ ਦੇਖੋ ਵੀ ਅਸੀਂ ਵਾਪਸੀ ਤੇ ਚਲ ਗਏ ਸੀਗੇ, ਕਿਉਂਕਿ ਅਸੀਂ ਹੋਰ ਵੀ ਅੱਗੇ gurdwara ਸਾਹਿਬ ਜਾਣਾ ਸੀ। ਅਸੀਂ ਥੋੜ੍ਹਾ ਥੋੜ੍ਹਾ ਟਾਈਮ ਹੀ ਲਗਾਇਆ। ਤੇ ਇਹ ਸਾਡੇ ਨਾਲ ਜਿਹੜੇ ਬੱਚੇ ਗਏ ਸੀ ਵੀ ਬਹੁਤ ਖੁਸ਼ ਸੀਗੇ। ਪਾਰਕ ਦੇਖੋ, ਗਰੀਨਰੀ, ਸਾਰੇ ਪਾਸੇ ਗਰੀਨਰੀ, ਉੱਤੋਂ ਵੈਦਰ ਵੀ ਇੰਨਾ ਵਧੀਆ। ਤੇ ਆ ਬੱਚੇ ਆ ਪਾਰਟੀ ਖੇਡ ਰਹੀ ਆ। ਤੇ ਸਾਨੂੰ ਆਵਾਜ਼ ਮਾਰੀ ਸੀ ਬਾਬਾ ਜੀ ਨੇ ਵੀ ਚਾਹ ਦਾ ਲੰਗਰ ਛਕ ਲਓ, ਤਿਆਰ ਆ। ਫਿਰ ਅਸੀਂ ਚਾਹ ਦਾ ਲੰਗਰ ਛਕਿਆ, ਕਿਉਂਕਿ ਸਾਢੇ ਛੇ ਵਜੇ ਅਸੀਂ ਘਰੋਂ ਤੁਰ ਪਏ ਸੀਗੇ, ਉੱਤੋਂ ਮੌਸਮ ਵੀ ਠੰਡਾ ਸੀਗਾ। ਸਾਰਿਆਂ ਨੇ ਚਾਹ ਦਾ ਲੰਗਰ ਛਕਿਆ। ਦੇਖੋ ਕਿੰਨੀ ਗਰੀ ਗਰੀਨਰੀ ਆ, ਆਪਣੇ ਇੱਧਰ ਕਿੱਧਰ ਗਰੀਨਰੀ ਇੰਨੀ। ਤੇ ਦੇਖੋ ਵੀ ਅਸੀਂ ਲੰਗਰ ਹਾਲ ਗਏ, ਬਾਬਾ ਜੀ ਨੇ ਸਾਨੂੰ ਚਾਹ ਨਾਲ ਸੇਵੀਆਂ, ਦਾਣਾ ਭੁਜੀਆ ਜਿਹੜਾ ਹੁੰਦਾ ਉਹ ਵਰਤਾਇਆ। ਕੀ ਮਜ਼ਾ ਆ ਰਹੀ ਆ। ਤੇ ਸਾਰੇ ਬਸ ਜਲਦੀ ਜਲਦੀ ਬੱਸ 'ਚ ਬੈਠ ਰਹੇ ਆ, ਕਿਉਂਕਿ ਬਾਬਾ ਜੀ ਨੇ ਕਹਿ ਤਾ ਸੀਗਾ ਕਿ ਥੋੜ੍ਹਾ ਥੋੜ੍ਹਾ ਟਾਈਮ ਲਗਾਉਣਾ ਸਾਰੇ ਪਾਸੇ, ਕਿਉਂਕਿ ਸਾਰੇ ਆਪਾਂ gurdwara ਸਾਹਿਬ ਦੇਖਣਾ ਸੀ, ਮੱਥਾ ਟੇਕਣੇ ਸੀਗੇ ਸਾਰੇ ਪਾਸੇ, ਹੈ ਨਾ। ਤੇ ਬਸ ਜਾ ਰਹੇ ਹਾਂ ਅਸੀਂ। ਮੈਂ ਤੁਹਾਨੂੰ ਬਗੀਚਾ ਦਿਖਾ ਰਹੀ ਹਾਂ, ਇੰਨਾ ਸੋਹਣਾ ਬਗੀਚੇ ਫੁੱਲ ਲੱਗੇ ਹੋਏ ਆ, ਦੂਰ ਦੂਰ ਤੱਕ ਗਰੀਨਰੀ ਇੰਨੀ, ਪਾਰਕ ਵਧੀਆ।
ਮੇਰਾ ਤਾਂ ਮਨ ਕਰ ਰਿਹਾ ਸੀ, ਮੈਂ ਕਿੰਮੀ ਨੂੰ ਵੀ ਕਿਹਾ, ਕਿੰਮੀ ਇੱਥੇ ਹੀ ਨਾ ਬੰਦਾ ਸੋ ਜਾਵੇ ਸਰਾਣਾ ਲਾ ਕੇ, ਕਿੰਨਾ ਮਜ਼ਾ ਆਵੇ। ਕੋ ਇੰਨਾ ਠੰਡਾ ਮੌਸਮ, ਉੱਤੋਂ ਪਾਰਕ ਇੰਨੀਆਂ ਸੋਹਣੀਆਂ ਗ੍ਰੀਨ ਗ੍ਰੀਨ ਸਾਰੇ ਪਾਸੇ। ਬੱਚੇ ਬਹੁਤ ਖੁਸ਼ ਸੀਗੇ, ਸਾਰਿਆਂ ਦੇ ਫੇਸ 'ਤੇ ਖੁਸ਼ੀ ਸੀਗੀ, ਕਿਉਂਕਿ ਗਰਮੀ 'ਚ ਤਾਂ ਵੈਸੇ ਵੀ ਬੱਚੇ ਬੌਂਦਲ ਜਾਂਦੇ ਆ, ਹੈ ਨਾ। ਫਿਰ ਅਸੀਂ ਬੱਸ ਦੀ ਵੇਟ ਕਰਦੇ ਆ ਨੇ ਫੋਟੋਆਂ ਖਿੱਚ ਲਈਆਂ। ਆ ਬੱਚਾ ਪਾਰਟੀ, ਸਾਡੇ ਜਿਹੜੇ ਕਲੋਨੀ ਦੇ ਬੱਚੇ ਆ। ਅਤੇ ਫਿਰ ਸਾਨੂੰ ਪੈਟੀਜ਼ ਮਿਲੀਆਂ ਖਾਣ ਲਈ। ਥੋੜ੍ਹਾ ਟਾਈਮ ਬਾਅਦ ਪੈਟੀਜ਼ ਮਿਲ ਗਈਆਂ, ਨਾਲ ਇੱਕ ਇੱਕ ਸਾਨੂੰ ਡਰਿੰਕ ਮਿਲ ਗਈ। ਅਤੇ ਪਹਿਲਾਂ ਵੈਸੇ ਕੁਲਚੇ ਛੋਲਿਆਂ ਦਾ ਲੰਗਰ ਲਾਉਂਦੇ ਸੀ, ਐਤਕੀ ਸਾਨੂੰ ਬੱਸ 'ਚੋਂ ਹੀ ਮਿਲੇ ਪੈਟੀਜ਼, ਆਲੂ ਪੈਟੀਜ਼ ਬਹੁਤ ਟੇਸਟੀ ਸੀ। ਆ ਸੰਗਤ, ਅਸੀਂ ਹੁਣ ਦੂਸਰੇ gurdwara ਸਾਹਿਬ ਆ ਗਏ, ਥੋੜ੍ਹਾ ਥੋੜ੍ਹਾ ਸਟੋਪ ਹੀ ਲਗਾਇਆ। ਇਹ gurdwara ਸਾਹਿਬ ਹੈਗਾ ਆ ਸ਼੍ਰੀ ਚੰਦ ਜੀ, ਸ਼੍ਰੀ ਚੰਦ ਗੁਰੂ ਨਾਨਕ ਦੇਵ ਜੀ ਦੇ ਬੇਟੇ ਸ਼੍ਰੀ ਚੰਦ, ਬਾਬਾ ਸ਼੍ਰੀ ਚੰਦ ਜੀ ਦਾ। ਅਤੇ ਇੱਥੇ ਹੁਣ ਅਸੀਂ ਜਾ ਰਹੇ ਹਾਂ। ਦੇਖੋ ਮਾਡਲ ਕਿਸ ਬਣਾਇਆ ਪੂਰਾ gurdwara ਸਾਹਿਬ ਦਾ ਨਕਸ਼ਾ, ਕੋਈ ਵੀ ਇਹ 'ਚ ਕਮੀ ਪੇਸ਼ੀ ਨਹੀਂ, ਕਿੰਨਾ ਸੋਹਣਾ ਬਣਾਇਆ ਆ। ਦੇਖੋ ਬੂਟੇ ਦੇਖੋ ਕਿੰਨੇ ਸੋਹਣੇ ਗੁਰੂ ਘਰ ਦੇ। ਗੁਰੂ ਘਰ ਤਾਂ ਹਰੇਕ ਚੀਜ਼ ਇੰਨੀ ਸੋਹਣੀ ਹੁੰਦੀ ਆ। ਅਤੇ ਇੱਥੇ ਤਾਂ ਇੱਕ ਇਤਿਹਾਸ ਆ ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ, ਕਿ ਉਹ ਜਦੋਂ ਆਪਣੀਆਂ ਯਾਤਰਾਵਾਂ ਕਰਦੇ ਸੀ, ਜਦੋਂ ਥੱਕ ਗਏ ਸੀ, ਉਹਨਾਂ ਨੇ ਇੱਕ ਨਾ ਦਰੱਖਤ ਦੇ ਆਪਣਾ ਨਾ ਘੋੜਾ ਬੰਨ੍ਹ ਲਿੱਤਾ, ਰੱਸੀ ਨਾਲ ਘੋੜਾ ਬੰਨ੍ਹ ਲਿੱਤਾ। ਉਹ ਦਰੱਖਤ ਐਨ ਨਾ ਉਹ ਸੀਗਾ, ਸੁੱਕਾ ਪਿਆ ਸੀਗਾ। ਅਤੇ ਮੈਂ ਅੱਗੇ ਤੁਹਾਨੂੰ ਉਹ ਦਰੱਖਤ ਦਿਖਾਉਂਦੀ ਹਾਂ। ਅਤੇ ਸਰੋਵਰ ਸਾਹਿਬ ਇੱਧਰ ਸਰੋਵਰ ਦੇਖਣ ਲੱਗੇ, ਸੁੱਕਾ ਪਿਆ ਸੀਗਾ, ਸੇਵਾ ਚੱਲਦੀ ਸੀ ਸਰੋਵਰ ਦੀ। ਫਿਰ ਅਸੀਂ ਅੰਦਰ ਆਏ, ਕੀਰਤਨ ਸ਼ੁਰੂ ਹੋਣ ਲੱਗਾ ਸੀ, ਕੀਰਤਨ ਕੀਤਾ। ਦੇਖੋ ਕਿੰਨੀ ਸ਼ਰਧਾ ਭਾਵਨਾ ਨਾਲ ਸਾਰੀ ਸੰਗਤ ਆਉਂਦੀ ਆ ਨਾ, ਬਹੁਤ ਸਕੂਨ ਮਿਲਦਾ ਆ ਜਾ ਕੇ। ਅਤੇ ਆਹ ਹੁਣ ਤੁਹਾਨੂੰ ਅਸੀਂ ਦਰੱਖਤ ਦਿਖਾਵਾਂਗੇ। ਇਹ ਉਹ ਦਰੱਖਤ ਆ ਜਿੱਥੇ ਮੈਂ ਤੁਹਾਨੂੰ ਵਰਡਿੰਗ ਲਿਖੀ ਆ ਸਾਰੀ, ਉਹ ਵੀ ਦਿਖਾਉਂਦੀ ਆ। ਦੇਖੋ ਸਾਰਾ ਹਰਾ ਆ ਇਹ ਦਰੱਖਤ। ਆ ਦੇਖੋ, ਮੀਰੀ ਪੀਰੀ ਦੇ ਮਾਲਕ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਕਰ ਕਮਲਾਂ ਨਾਲ ਗਰਨੇ ਦੇ ਦਰੱਖਤ ਦੀ ਸੁੱਕੀ ਟਾਹਣੀ ਤੋਂ ਹਰਾ ਹੋਇਆ। ਇਹ ਗਰਨੇ ਦਾ ਸੁਭਾਗਾ ਦਰੱਖਤ ਹੈ, ਜਿਸ ਦੇ ਦਰਸ਼ਨ ਕਰਨ ਤੇ ਸੰਗਤਾਂ ਮਨ ਬਾਛਤ ਫਲ ਪ੍ਰਾਪਤ ਕਰਦੀਆਂ ਹਨ। ਜਾਣੀ ਇਹ ਦਰੱਖਤ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਪਹਿਲਾਂ ਕਹਿੰਦੇ ਸੁੱਕਾ ਸੀ, ਜਦੋਂ ਵਿਸ਼ਰਾਮ ਕੀਤਾ, ਜਦੋਂ ਉੱਠੇ ਤੇ ਦਰੱਖਤ ਇਹ ਹਰਾ ਹੋ ਗਿਆ ਸੀਗਾ। ਇਹ ਇਤਿਹਾਸ ਹੈ ਇਸ gurdwara ਸਾਹਿਬ ਦਾ। ਇਹ ਦੇਖੋ ਬੂਟੇ ਦੇਖੋ, ਜਿੱਧਰ ਦੇਖੋ ਹਰਿਆਲੀ, ਜਿੱਧਰ ਦੇਖੋ ਬੂਟੇ ਇੰਨੇ ਹੈ ਨਾ, ਕਿੰਨਾ ਸਕੂਨ ਮਿਲਦਾ। ਫਿਰ ਅਸੀਂ ਲੰਗਰ ਹਾਲ ਚਲੇ ਗਏ, ਕਿਉਂਕਿ ਬਾਰਾਂ ਇੱਕ ਵੱਜ ਗਿਆ ਸੀਗਾ। ਸਾਧ ਸੰਗਤ ਸਾਰੀ ਕਹਿੰਦੀ ਸੀ ਅਸੀਂ ਲੰਗਰ ਚਲੋ ਛਕ ਲੈਂਦੇ ਹਾਂ। ਉਸ ਤੋਂ ਬਾਅਦ ਕਿਸੇ ਨੇ ਇਨਵਾਈਟ ਕੀਤਾ ਸੀਗਾ ਕਿ ਉਹਨਾਂ ਨੇ ਇਹ ਥੋੜ੍ਹਾ ਬਣਾਇਆ ਆ ਹਾਲ ਟਾਈਪ, ਉਹਨਾਂ ਦੇ ਗੁਰੂਆਂ ਦਾ ਜਿੱਦਾਂ ਕਿਸੇ ਨੇ ਕੋਈ ਪ੍ਰੋਗਰਾਮ ਫੰਕਸ਼ਨ ਕਰਾਉਣਾ ਹੋਵੇ, ਹਾਲ ਬਣਾਇਆ ਆ। ਅਤੇ ਉਹਨਾਂ ਨੇ gurdwara ਸਾਹਿਬ ਦੀ ਸੰਗਤ ਨੂੰ ਇਨਵਾਈਟ ਕੀਤਾ ਸੀ ਕਿ ਤੁਸੀਂ ਇੱਥੋਂ ਲੰਘਣਾ ਆ ਰਸਤੇ 'ਚੋਂ ਤਾਂ ਤੁਸੀਂ ਸਾਡੇ ਦਰਸ਼ਨ ਜ਼ਰੂਰ gurdwara ਸਾਹਿਬ ਦੀ ਸੰਗਤ ਨੇ ਪਾਉਣੇ ਆ। ਅਤੇ ਉਹਨਾਂ ਨੇ ਸਾਨੂੰ ਚਾਹ ਦਾ ਲੰਗਰ ਛਕਾਇਆ ਅਤੇ ਅਸੀਂ ਗਏ। ਅਤੇ ਆਹ ਵਾਲੇ ਏਰੀਏ 'ਚ ਉਹਨਾਂ ਨੇ ਖੋਲ੍ਹਿਆ ਹੈ, ਮਤਲਬ ਇਹ ਮੈਂ ਤਾਂ ਦਿਖਾਇਆ, ਕਿੰਨੀ ਦੇਖੋ ਹਰਿਆਲੀ ਸੀ ਸਾਰੇ ਪਾਸੇ। ਅਤੇ ਬਸ ਅੱਗੇ ਇੱਕ ਹੋਰ ਦਰਿਆ, ਕੋਈ ਪਤਾ ਨਹੀਂ ਕਿਹੜਾ ਦਰਿਆ ਸੀ, ਪਹਾੜਾਂ ਪਹਾੜ ਥੋੜ੍ਹੇ ਥੋੜ੍ਹੇ ਸਟਾਰਟ ਹੋ ਗਏ। ਹੁਣ ਅਸੀਂ ਬਾਬਾ ਬਕਾਲਾ ਜੀ ਪਠਾਨਕੋਟ ਜਾ ਰਹੇ ਹਾਂ। ਥੋੜ੍ਹੇ ਥੋੜ੍ਹੇ ਪਹਾੜ ਦਿਖ ਰਹੇ ਆ। ਇਹ ਬਾਬਾ ਸ਼੍ਰੀ ਚੰਦ ਜੀ, ਬਾਬਾ ਸ਼੍ਰੀ ਚੰਦ ਜੀ ਦਾ ਇਹ ਵੀਡੀਓ ਮੇਰੇ ਕੋਲ ਥੋੜ੍ਹੀ ਅੱਗੇ ਪਿੱਛੇ ਹੋ ਗਈ। ਅਤੇ ਮੱਥਾ ਟੇਕਣ ਉੱਪਰ ਜਾ ਰਹੇ ਹਾਂ। ਅਤੇ ਇਹਦਾ ਇਤਿਹਾਸ ਇਹ ਆ ਕਿ ਇੱਥੇ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ ਦਾ ਆਹ ਇੱਥੇ ਗੁਰੂ ਅਰਜਨ ਥੜਾ ਨਾ, ਇੱਥੇ ਗੁਰੂ ਅਰਜਨ ਦੇਵ ਜੀ ਬੈਠਦੇ ਬੈਠੇ ਆਪਣੀਆਂ ਜਿਹੜੇ ਉਹਨਾਂ ਦੇ ਮਤਲਬ ਸੀਗੇ ਸੇਵਕ, ਉਹ ਉਹਨਾਂ ਨੂੰ ਦੇਖਦੇ ਸੀ। ਇੱਕ ਉਹ ਜਿੱਥੇ ਆਹ ਇੱਕ ਦਰਖਤ ਆ, ਇੱਕ ਸੇਵਕ ਇੱਥੇ ਬੈਠਾ ਸੀ, ਇੱਥੇ ਗੁਰੂ ਅਰਜਨ ਦੇਵ ਜੀ ਬੈਠੇ ਸੀ। ਇੱਕ ਆਹ ਦਰਖਤ ਆ, ਇੱਥੇ ਇੱਕ ਸੇਵਕ ਗੁਰੂ ਜੀ ਦਾ ਬੈਠਾ ਸੀ, ਗੁਰੂ ਅਰਜਨ ਦੇਵ ਜੀ ਦਾ। ਇੱਕ ਮੈਂ ਤੁਹਾਨੂੰ ਅੱਗੇ ਇੱਕ ਹੋਰ ਆਹ ਜਿਹੜਾ gurdwara ਸਾਹਿਬ, ਇੱਕ ਇੱਥੇ ਚੇਲ ਸੇਵਕ ਬੈਠੇ ਸੀ। ਅਤੇ ਗੁਰੂ ਅਰਜਨ ਦੇਵ ਜੀ ਉੱਥੇ ਆਪਣੇ ਥੜੇ 'ਤੇ ਬੈਠੇ ਦੇਖਦੇ ਸੀ ਵੀ ਕੋਈ ਝੁੱਕ ਤਾਂ ਨਹੀਂ ਲੱਗਦੀ ਇਹਨਾਂ ਨੂੰ, ਪੂਰੀ ਸਮਾਧੀ ਕਰ ਰਹੇ ਆ ਇਹ। ਇਹ ਉਹ ਸਥਾਨ ਆ, ਇੱਥੇ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਸੇਵਕ ਸੀਗੇ ਉਹਨਾਂ ਉਹ ਆਪਣੀ ਤਪੱਸਿਆ ਕਰਦੇ ਸੀਗੇ। ਅਤੇ ਗੁਰੂ ਅਰਜਨ ਦੇਵ ਜੀ ਉਹ ਆਪਣੇ ਉਸ ਥੜੇ 'ਤੇ ਬੈਠ ਕੇ ਦੇਖਦੇ ਸੀ ਵੀ ਉਹਨਾਂ 'ਚ ਕੋਈ ਵਿਘਨ ਤਾਂ ਨਹੀਂ ਪਾ ਰਹੇ, ਕੋਈ ਸਹੀ ਤਰ੍ਹਾਂ ਕਰ ਰਹੇ ਆ। ਫਿਰ ਆ ਸਰੋਵਰ ਸਾਹਿਬ ਅਸੀਂ ਮੱਥਾ ਟੇਕਣ ਆ ਗਏ ਸੀਗੇ। ਮੱਛੀਆਂ ਦੇਖੋ, ਇਹ ਵਿਚਾਰੀਆਂ ਸਾਡੇ ਕੋਲ ਬਾਰ-ਬਾਰ ਆ ਰਹੀਆਂ ਸੀਗੀਆਂ। ਕੋਈ ਨਹੀਂ ਇੰਨਾ ਇੱਥੇ ਆਉਂਦਾ ਹੋਣਾ, ਸੰਡੇ ਆਉਂਦੀ ਹੋਣੀ ਨਾ ਸੰਗਤ ਇੱਥੇ, ਕੀ ਮਤਲਬ ਖਾਲੀ ਸੀ ਸਾਰਾ gurdwara ਸਾਹਿਬ। ਅਤੇ ਦੇਖੋ ਅਸੀਂ ਕੁਛ ਪਾਇਆ ਵੀ ਨਹੀਂ ਤਾਂ ਵੀ ਇੰਨੀਆਂ ਆ ਰਹੀਆਂ ਸੀ ਸੰਗਤਾਂ। ਇਹ ਗੁਰੂ ਅਰਜਨ ਦੇਵ ਜੀ ਦਾ ਸੀ ਉੱਥੇ ਹੈ ਨਾ। ਫਿਰ ਅਸੀਂ gurdwara ਕੰਧ ਸਾਹਿਬ ਚਲੇ ਗਏ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਫੇਰੇ ਹੋਏ ਸੀਗੇ ਨਾ। ਉਹ ਇਹ ਉਹ gurdwara ਸਾਹਿਬ ਆ। ਇਹ ਜਿੱਦਾਂ ਉਹਨਾਂ ਦੇ ਫੇਰੇ ਹੋਣ ਲੱਗੇ ਸੀ ਅਤੇ ਉਹ ਕੰਧ ਜਿਹੜੀ ਕਹਿੰਦੇ ਉਹ ਹਿਲਦੀ ਸੀਗੀ ਅਤੇ ਉਹ ਕੁੜੀਆਂ ਡਰਦੀਆਂ ਸੀ ਵੀ ਬਾਬਾ ਜੀ ਬੈਠੇ, ਕੰਧ ਨਾ ਗਿਰ ਜੇ। ਬਾਬਾ ਜੀ ਨੇ ਕੰਧ 'ਤੇ ਹੱਥ ਰੱਖ ਕੇ ਕਿਹਾ ਸੀ, ਇਹ ਕੰਧ ਜੁਗੋ ਜੁਗ ਖੜ੍ਹੀ ਰਹੂਗੀ, ਕਦੀ ਨਹੀਂ ਗਿਰੂਗੀ। ਇਹ ਅਸੀਂ ਹੁਣ ਨੈਕਸਟ ਗੁਰਦੁਆਰੇ ਚਲੇ ਗਏ ਸੀਗੇ, ਗੁਰੂ ਨਾਗਿਆਣਾ gurdwara ਸਾਹਿਬ, ਨਾਗਿਆਣਾ। ਇਹ ਗੁਰੂ ਨਾਨਕ ਦੇਵ ਜੀ ਜਦ ਕਰਦੇ ਸੀਗੇ, ਆਪਣੀ ਰੈਸਟ ਕਰਦੇ ਸੀ ਜਿੱਦਾਂ ਹੈ ਨਾ, ਉਹਨਾਂ ਦੇ ਜਿੱਦਾਂ ਧੁੱਪ ਆ ਗਈ ਸੀ ਅਤੇ ਨਾਗ ਦੇਵਤਾ ਨੇ ਅਪ ਛਾਂ ਕੀਤੀ ਸੀਗੀ ਉਹਨਾਂ ਨੂੰ। ਇਹ ਤਾਂ ਇਹ gurdwara ਨਾਗਿਆਣੀ ਸਾਹਿਬ ਦਾ ਪਿਆ ਆ। ਇੱਥੇ ਬ੍ਰਹਮ ਬਰਮੀ ਵੀ ਬਣੀ ਹੋਈ ਆ, ਪਰ ਉਹਦੀ ਅਸੀਂ ਫੋਟੋ ਨਹੀਂ ਖਿੱਚੀ। ਉੱਥੇ ਲਿਖਿਆ ਸੀ ਇਹ ਬਰਮੀ ਦੀ ਫੋਟੋ ਨਾ ਖਿੱਚੋ। ਇਹ ਦੇਖੋ ਨਾਗ ਦੇਵਤਾ, ਇਹ ਜਿਨ੍ਹਾਂ ਦੀ ਇੱਥੇ ਕੋਈ ਮਨੋਕਾਮਨਾ ਇੱਛਾ, ਇੱਥੇ ਨਾਗ ਦੇਵਤਾ ਚੜ੍ਹਾਏ ਜਾਂਦੇ ਆ।